ਸਵੇਰ ਦਾ ਟਾਈਮ ਹੈ, ਛੇ ਵੱਜ ਕੇ ਵੀਹ ਮਿੰਟ ਹੋ ਗਏ ਤੇ ਮੈਂ ਕਿਹਾ ਚਲੋ ਆਪਣੀ ਟਿਊਬਲ ਤੇ ਨਹਾਉਂਦੇ ਹਾਂ ਜਾ ਕੇ। ਪਾਣੀ ਬਿਲਕੁਲ ਫਰੈਸ਼ ਪਾਣੀ ਆਉਂਦਾ ਇੱਥੇ। ਆਹ ਦੇਖੋ ਪਾਣੀ ਕਿੰਨਾ ਫਰੈਸ਼ ਆ, ਹੈ ਨਾ? ਬਿਲਕੁਲ ਬਿਲਕੁਲ ਫਰੈਸ਼ ਪਾਣੀ ਹੈ, ਠੰਡਾ ਪਾਣੀ ਹੈ। ਤੇ ਇੱਥੇ ਨਹਾਨੇ ਨੂਨੇ ਅੱਜ ਮੈਂ ਸਮਾਨ ਸਮੂਨ ਜਿਹਾ ਆਪਣਾ ਲੈ ਆਂਦਾ ਤੇ ਇੱਧਰ ਤੁਹਾਨੂੰ ਆਪਣੇ ਥੋੜ੍ਹਾ ਜਿਹਾ ਖੇਤ ਦਿਖਾਈਏ। ਇੱਧਰ ਕਮਾਦ ਲੱਗਿਆ ਹੋਇਆ ਤੇ ਇਹ ਹੈਗਾ ਜੀ ਸਾਡੇ ਖੇਤਾਂ ਦਾ ਹਿਸਾਬ ਕਿਤਾਬ। ਆਹ ਪਾਸਾ ਸਾਰਾ ਝੋਨਾ ਲੱਗਿਆ ਹੋਇਆ ਤੇ ਇੱਧਰ ਮੱਕੀ ਲੱਗੀ ਹੋਈ ਆ, ਇੱਧਰ ਥੋੜ੍ਹੀ ਜਿਹੀ ਸਬਜ਼ੀ ਲੱਗੀ ਹੋਈ ਆ। ਸੋ ਇੱਦਾਂ ਦਾ ਕੁਛ ਹੈਗਾ ਮਾਹੌਲ ਇੱਥੇ ਦਾ। ਤੇ ਝੋਨਾ ਕਾਫੀ ਕਾਫੀ ਵੱਡਾ ਹੋ ਚੁੱਕਾ। ਸਤੰਬਰ ਦੇ ਅੰਦਰ I think ਸ਼ੁਰੂ ਕਰ ਦੇਣਗੇ ਇਹਦਾ, ਮਿਡ ਆਫ ਸਤੰਬਰ। ਮੈਂ ਐਕਚੁਅਲੀ I think ਵੀਹਾਂ ਸਾਲਾਂ ਬਾਅਦ ਇਹ ਸਾਰਾ ਦੇਖ ਰਿਹਾ, ਕਿਉਂਕਿ ਮੈਂ ਕਦੀ ਆਇਆ ਨਹੀਂ ਇਸ ਮੌਸਮ ਦੇ ਅੰਦਰ, ਅਗਸਤ ਦੇ ਅੰਦਰ, ਹੈ ਨਾ? ਸੋ ਇੱਦਾਂ ਦਾ ਕੁਛ ਹੈਗਾ। ਬੜੀ ਹੀ ਰਿਲੈਕਸ ਲਾਈਫ ਹੈ। ਕਾਂ ਕਾਂ ਕਰੀ ਜਾਂਦੇ ਇੱਥੇ, ਕਾਂ ਬਹੁਤ ਹੈਗੇ ਆ। ਤੇ ਬੇਲਾਂ ਦੇਖੋ ਜਰਾ, ਸਬਜ਼ੀ ਦੀਆਂ ਬੇਲਾਂ, ਵੱਡਾਂ ਛੱਡਾਂ। ਆਹ ਪਤਾ ਨਹੀਂ ਕੀ ਲੱਗੀਆਂ ਛੋਟੀਆਂ ਛੋਟੀਆਂ ਜਿਹੀਆਂ। ਆਹ ਹਲਦੀ ਲੱਗੀ ਹੋਈ ਆ ਤੇ ਉਹ ਲੱਗੀਆਂ ਹੋਈਆਂ ਆ ਤੋਰੀਆਂ ਤਾਰੀਆਂ, ਰਾਮ ਤੋਰੀਆਂ, ਵੱਡਾਂ ਛੱਡਾਂ। ਇੱਥੇ ਹਰ ਚੀਜ਼ ਇੱਥੇ ਹਰ ਚੀਜ਼ ਨਾ ਨੈਚੁਰਲੀ ਆਪਣੇ ਆਪ ਗਰੋ ਹੋ ਜਾਂਦੀ ਆ। ਇੱਥੇ ਦਾ ਜਿਹੜਾ ਮਾਹੌਲ ਹੈ, ਜ਼ਮੀਨ ਆ, ਮੈਂ ਹਰ ਚੀਜ਼ ਆਪਣੇ ਆਪ ਬੀਜ ਸਿੱਟਿਆ ਨਹੀਂ ਤੇ ਗਰੋ ਹੋ ਗਏ। ਫੁੱਲ ਦੇਖੋ ਕਿੰਨੇ ਸੋਹਣੇ ਨਿਕਲੇ ਆ। ਆਹ ਦੇਖੋ, ਆਹ ਆ ਚੱਪਣ ਕੱਦੂ ਜਿਹਾ ਹੈ ਕੁਛ ਟਿੰਡਾ ਜਿਹਾ। ਸੋ ਸ਼ਾਮਾਂ ਤੱਕ ਤੁਸੀਂ ਆਪਣੀ ਫਰੈਸ਼ ਸਬਜ਼ੀ ਖਾ ਸਕਦੇ ਆ ਇੱਥੋਂ। ਤੇ ਇਹੀ ਲਾਈਫ ਹੁੰਦੀ ਹੈ, ਜਿੰਨਾ ਤੁਸੀਂ ਨੈਚੁਰਲੀ ਰਹਿੰਦੇ ਆ, ਆਪਣੀ ਗਰੋ ਕਰਦੇ ਆ ਸਬਜ਼ੀਆਂ ਸੁਬਜ਼ੀਆਂ, ਉਨਾ ਇਹ ਵਧੀਆ ਹੈਗਾ। ਮੈਨੂੰ ਤਾਂ ਇੱਥੇ ਜਦ ਮੈਂ ਵੀਹ ਸਾਲ ਪਹਿਲਾਂ ਆਉਂਦਾ ਹੁੰਦਾ ਸੀਗਾ ਤੇ ਸਾਡੇ ਉੱਥੇ ਇੱਕ ਤੇ ਉਹ ਉੱਥੇ ਇੱਕ ਬੂਟਾ ਹੁੰਦਾ ਸੀਗਾ, ਉਹਨੂੰ ਕਹਿੰਦੇ ਆਪਣੇ ਨਿੰਬੂ ਦਾ ਬੂਟਾ ਸੀਗਾ ਬਹੁਤ ਤਗੜਾ, ਉਹਦੇ ਥੱਲੇ ਉਹਦੇ ਥੱਲੇ ਨਾ ਪੁਦੀਨਾ ਲੱਗਾ ਹੁੰਦਾ ਸੀਗਾ ਤੇ ਅਸੀਂ ਤੋੜ ਕੇ ਲੈ ਕੇ ਜਾਣਾ ਔਰ ਪੁਦੀਨੇ ਦੀਆਂ ਚਟਣੀਆਂ ਖਾਣੀਆਂ ਬਹੁਤ ਅੰਬੀਆਂ ਦੇ ਨਾਲ, ਹੈ ਨਾ। ਸਾਡੇ ਇੱਥੇ ਅੰਬ ਬਹੁਤ ਹੁੰਦੇ ਆ। ਇਹ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਨਾ ਗੜ੍ਹਸ਼ੰਕਰ ਤਹਿਸੀਲ ਦਾ ਏਰੀਆ ਹੈ। ਸੋ ਸਾਡੇ ਇੱਥੇ ਬਹੁਤ ਜ਼ਿਆਦਾ ਗਰੀਨਰੀ ਹੈਗੀ ਆ, ਇੱਦਾਂ ਦੀ ਗਰੀਨਰੀ ਆ, ਹਰ ਪਾਸੇ ਗਰੀਨਰੀ, ਦਰਖਤ, ਰੁੱਖ ਇੰਨੇ ਜ਼ਿਆਦਾ ਲੱਗੇ ਹੁੰਦੇ ਆ। ਤੇ ਹੁਣ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਨਹਾ ਨੂਹ ਕੇ ਦੇਖਦੇ ਹਾਂ ਅੱਜ ਇੱਥੇ, ਤੇ ਆਪਾਂ ਕਰਦੇ ਹਾਂ ਇੱਥੇ ਦਾ ਹੁਣ ਪ੍ਰੋਗਰਾਮ ਵੀ। ਜਿਹੜੀ ਫੀਲਿੰਗ ਇੱਦਾਂ ਨਹਾਉਣ ਨੂਹਣ ਦੀ ਆ ਨਾ, ਉਹ ਤੁਹਾਨੂੰ ਕਿਤੇ ਨਹੀਂ ਮਿਲਣੀ। ਪਾਣੀ ਜਿਹੜਾ ਇੰਨਾ ਮਿੱਠਾ, ਤੇ ਗਰਮੀ ਬਹੁਤ ਸੀ ਕੱਲ੍ਹ, ਇਸ ਵੇਲੇ ਸਵੇਰ ਦੇ ਟਾਈਮ ਗਰਮੀ ਕਾਫੀ ਘੱਟ ਹੈਗੀ ਆ। ਤੇ ਆਪਾਂ ਇੱਥੇ ਨਹਾ ਨੂਹ ਕੇ ਜਾਵਾਂਗੇ ਔਰ ਸਾਬਣ ਸੁਬਣ ਵੀ ਲੈ ਕੇ ਆਇਆ ਮੈਂ। ਪਾਣੀ ਬੜਾ ਘੈਂਟ ਹੈ ਇੱਕ ਵਾਰੀ, ਪਾਣੀ ਮਤਲਬ ਇੰਨਾ ਕਲੀਅਰ ਕਿਤੇ ਨਹੀਂ ਮਿਲਣਾ ਤੁਹਾਨੂੰ। ਓ ਗਾਸ਼, ਬਹੁਤ ਠੰਡਾ ਪਾਣੀ ਆ। ਪਾਣੀ ਪੀਣ ਵਾਲਾ ਆ, ਬਹੁਤ ਵਧੀਆ ਪਾਣੀ ਹੁੰਦਾ ਸਾਡੇ ਇੱਥੇ। ਪਾਣੀ ਬਹੁਤ ਡੂੰਘਾ ਹੁੰਦਾ ਇੱਥੋਂ। ਆਹ ਦੇਖੋ ਪਾਣੀ ਆਪਾਂ ਪੀਂਦੇ ਕਿੱਦਾਂ, ਤਾਂ ਇੱਦਾਂ ਨਜ਼ਾਰੇ ਆ ਇੱਥੇ।
ਨੋ ਡਾਊਟ ਗਰਮੀ ਹੈਗੀ ਆ, ਹਿਊਮਿਡਿਟੀ ਹੁੰਦੀ ਦੁਪਹਿਰ ਨੂੰ ਬਾਰਾਂ ਵਜੇ ਤੋਂ ਬਾਅਦ, ਲੇਕਿਨ ਅੱਜ ਹੈਗਾ ਕਲਾਊਡ ਡੇ। ਅੱਜ ਲੱਗਦਾ ਸਾਡੀ ਕਿਸਮਤ ਚੰਗੀ ਆ ਭਈ ਸਾਨੂੰ ਬਹੁਤੀ ਗਰਮੀ ਫੇਸ ਨਹੀਂ ਕਰਨੀ ਪਊਗੀ। ਨਹੀਂ ਤਾਂ ਆਪਣੇ ਕੋਲ ਆਹ ਸਿਸਟਮ ਹੈਗੇ ਆ ਪਾਣੀ 'ਚ ਵੜਨ ਦੇ, ਇਹ 'ਚ ਤਾਂ ਅਸੀਂ ਤਿਆਰ ਹੀ ਰਹੀਦਾ ਵੜਨ ਲਈ, ਹੈ ਨਾ। ਸੋ ਇੱਦਾਂ ਆ, ਪਾਣੀ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਵਾੜ ਕੇ ਕੈਮਰਾ। ਇੱਦਾਂ ਆ। ਸੋ ਇਹ ਜਿਹੜੇ ਸਾਬਣ ਹੈ, ਪੰਜਾਬ ਦੇ ਪਾਣੀ ਵਰਗੀ ਕੋਈ ਰੀਸ ਨਹੀਂ ਹੈਗੀ। ਪੰਜਾਬ ਦਾ ਪਾਣੀ ਬੈਸਟ ਪਾਣੀ ਹੈਗਾ। ਸੋ ਸਵੇਰੇ ਸਵੇਰੇ ਇਸ਼ਨਾਨ ਹੋ ਗਿਆ ਮੇਰਾ, ਡੁਬਕੀਆਂ ਮਾਰ ਲਈਆਂ ਤੇ ਹੁਣ ਕੱਪੜੇ ਕੁੱਪੜੇ ਚੇਂਜ ਕਰਦਾ ਮੈਂ। ਚੱਲੀਏ ਫਿਰ ਹੁਣ ਤੁਹਾਨੂੰ ਕੋਈ ਹੋਰ ਜਗ੍ਹਾ ਦਿਖਾਈਏ। ਸਲੋ ਲਾਈਫ ਔਰ ਪੂਰੀ ਇੰਜੋਇਮੈਂਟ ਕਰਕੇ is like meditation. ਕੋਈ ਟਾਈਮ ਬਾਉਂਡਰੀਜ਼ ਨਹੀਂ, ਕੋਈ ਚੈਲੰਜ ਨਹੀਂ ਹੈ, ਕੋਈ ਭੱਜ ਦੌੜ ਨਹੀਂ ਹੈਗੀ। ਜਦੋਂ ਆਪਾਂ ਇਸ ਮੋਡ ਦੇ ਅੰਦਰ ਜਾਂਦੇ ਹਾਂ ਤੇ ਫਿਰ ਸਾਡੀ ਬਾਡੀ ਜਿਹੜੀ ਹੈਗੀ ਆ ਉਹ ਬਹੁਤ ਵਧੀਆ ਉਹਨੂੰ ਫੀਲ ਹੁੰਦਾ ਆ ਔਰ ਉਹ ਸਭ ਤੋਂ ਰਿਲੈਕਸ ਮੋਡ ਦੇ ਅੰਦਰ ਹੈ, ਜਿੱਦਾਂ ਜਿਹੜਾ ਕਿ ਹੋਣਾ ਚਾਹੀਦਾ ਇਸ ਤਰੀਕੇ ਨਾਲ। ਬਾਡੀ ਜਿਹੜੀ ਤੁਹਾਡੀ ਕੋਈ ਵੀ ਸਟ੍ਰੈਸ ਨਹੀਂ ਹੋਣੀ ਚਾਹੀਦੀ।
ਸੋ ਇਹ ਵਿਲੇਜ ਲਾਈਫ ਜਿਹੜੀ ਆ ਨਾ, ਸਲੋ ਆ, ਇਹ ਸਲੋ ਲਾਈਫ ਹੈਗੀ ਆ, but at the same time slow life ਹੈ, good for your health, because health is more important than anything else. ਤੁਹਾਡੀ ਸਿਹਤ ਤੋਂ ਜ਼ਿਆਦਾ ਇੰਪੋਰਟੈਂਟ ਕੁਛ ਨਹੀਂ ਹੈਗਾ।